ਦੇ ਵਿੱਚ, ਜਿੱਥੇ ਕਿ ਇਸ ਵਾਰ ਦੁਸਹਿਰੇ ਦੀਆਂ ਤਿਆਰੀਆਂ ਪੂਰੀਆਂ ਕੀਤੀਆਂ ਜਾ ਰਹੀਆਂ। ਅਸੀਂ ਸਚਿਨ ਆਜ਼ਾਦ ਕੋਲ ਪਹੁੰਚੇ ਹਾਂ, ਅਸੀਂ ਇਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹਨਾਂ ਵੱਲੋਂ ਜਿਹੜਾ ਦੁਸਹਿਰੇ ਦਾ ਰਾਵਣ ਦਹਨ ਕੀਤਾ ਜਾਊਗਾ ਔਰ ਵੱਡਾ ਕਾਫੀ ਲੰਬਾਈ, ਉਚਾਈ, ਔਰ ਉਹਨਾਂ ਨਾਲ ਸੰਬੰਧੀ ਵੀ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਜਿਹੜਾ ਇੱਥੇ ਐਤਕੀ ਤਿਆਰੀਆਂ ਕੀਤੀਆਂ ਗਈਆਂ ਹੈ ਔਰ ਕਿੰਨਾ ਉੱਚਾ ਹੋਊਗਾ ਔਰ ਕਿਸ ਤਰ੍ਹਾਂ ਦਾ ਇਹ ਜਿਹੜਾ ਇਸ ਵਾਰ ਦੁਸਹਿਰੇ ਦਾ ਪ੍ਰੋਗਰਾਮ ਕੀਤਾ ਜਾਊਗਾ। ਹਾਂਜੀ ਸਚਿਨ ਜੀ, ਨਮਸਕਾਰ ਜੀ।
ਨਮਸਕਾਰ ਜੀ, ਜੈ ਸ਼੍ਰੀ ਰਾਮ, ਹਰ ਹਰ ਮਹਾਦੇਵ।
ਇਸ ਵਾਰ ਜਿਹੜਾ ਕਿ ਕਿਸ ਤਰ੍ਹਾਂ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ, ਕਿਉਂਕਿ ਇਸ ਵਾਰ ਜਿਹੜਾ ਤੁਸੀਂ ਖਾਟੂ ਸ਼ਾਮ ਮੰਦਿਰ ਕੋਲ ਕਰ ਰਹੇ ਹੋ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕਰ ਰਹੇ ਆ, ਕਿੰਨੀ ਕਿਸ ਤਰ੍ਹਾਂ ਦਾ ਉਹਦਾ ਪ੍ਰਬੰਧ ਕੀਤਾ ਗਿਆ ਹੈ, ਕਿੰਨਾ ਉੱਚਾ ਹੋਊਗਾ ਔਰ ਕਿਸ ਤਰ੍ਹਾਂ ਦਾ ਉਹਨੂੰ ਜਿਹੜਾ ਕਿ ਇਸ ਵਾਰ ਅਗਨੀ ਭੇਟ ਕੀਤਾ ਜਾਊਗਾ?
ਦੇਖੋ ਜੀ, ਹਰ ਸਾਲ ਦੀ ਤਰ੍ਹਾਂ ਜੋ ਦੁਸਹਿਰਾ ਉਤਸਵ ਹੈ, ਲਗਾਤਾਰ ਪੱਚੀਵਾਂ ਦੁਸਹਿਰਾ ਉਤਸਵ ਜੋ ਅਸੀਂ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਹਿੰਦੂ ਹਿਰਦੇ ਸਮਰਾਟ ਪੰਜਾਬ ਭਾਜਪਾ ਦੇ ਸੀਨੀਅਰ ਆਗੂ ਰਮੇਸ਼ ਕੁਮਾਰ ਕੁੱਕੂ ਜੀ ਦੀ ਯੋਗ ਅਗਵਾਈ ਦੇ ਵਿੱਚ ਅਸੀਂ ਮਨਾਉਂਦੇ ਆ ਰਹੇ ਹਾਂ, ਜਿਸ ਵਿੱਚ ਕਿ ਤਿੰਨ ਪੁਤਲੇ ਜੋ ਨੇ ਰਾਵਣ, ਕੁੰਭਕਰਨ, ਮੇਘਨਾਥ ਦੇ ਇਕਹੱਤਰ ਇਕਹੱਤਰ ਫੁੱਟ ਦੇ ਜੋ ਪੁਤਲੇ ਨੇ, ਮੂੰਹ ਚੋਂ ਅੱਗ ਕੱਢਦੇ ਤੇ ਘੁੰਮਦੇ ਰਾਵਣ ਦੇ ਪੁਤਲਾ ਜੋ ਘੁੰਮਦਾ ਹੋਇਆ ਮੂੰਹ ਚੋਂ ਅੱਗ ਕੱਢਦਾ ਹੋਇਆ, ਤੇ ਤਿੰਨੇ ਪੁਤਲੇ ਅੱਗ ਦਹਨ ਕੀਤੇ ਜਾਣਗੇ, ਜਿਸ ਦੇ ਵਿੱਚ ਮੁੱਖ ਮਹਿਮਾਨ ਸਾਡੇ ਪੰਕਜ ਬਾਂਸਲ ਜੀ ਤੇ ਸੁਰਿੰਦਰ ਬਾਂਸਲ ਜੀ ਜੋ ਡਾਇਰੈਕਟਰ ਨੇ ਐਮ ਡੀ ਬੀ ਗਰੁੱਪ ਦੇ, ਉਹ ਮੁੱਖ ਮਹਿਮਾਨ ਜੋ ਨੇ ਸ਼ਾਮਲ ਹੋਣਗੇ। ਪ੍ਰਬੰਧਾਂ ਬਾਰੇ ਅਸੀਂ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਪੂਰਨ ਸਹਿਯੋਗ ਦਿੱਤਾ। ਸੁਰੱਖਿਆ ਪੱਖੋਂ, ਟ੍ਰੈਫਿਕ ਪੱਖੋਂ, ਸਿਹਤ ਸੁਵਿਧਾ ਪੱਖੋਂ ਸਾਨੂੰ ਪੂਰਾ ਸਹਿਯੋਗ ਮਿਲ ਰਿਹਾ ਹੈ। ਅਸੀਂ ਸੁਰੱਖਿਆ ਦੇ ਪ੍ਰਬੰਧਾਂ ਨੂੰ ਲੈ ਕੇ ਫਾਇਰ ਬ੍ਰਿਗੇਡ ਦੀ ਗੱਡੀ ਹੈ, ਸਾਰੇ ਪੁਲਿਸ ਪ੍ਰਸ਼ਾਸਨ ਨੂੰ, ਮਹਿਕਮੇ ਨੂੰ ਅਸੀਂ ਲਿਖਤ ਲਿਖਤ ਕਿਹਾ, ਸਾਨੂੰ ਪੂਰਾ ਸਹਿਯੋਗ ਮਿਲ ਰਿਹਾ। ਉਚਿਤ ਪ੍ਰਬੰਧ ਜੋ ਨੇ ਉਹ ਕੀਤੇ ਜਾ ਰਹੇ ਨੇ।
ਜਿਹੜਾ ਇਹ ਤੁਹਾਡਾ ਅਗ ਰਾਵਣ ਦਾ ਅਗਨੀ ਦਹਨ ਦਾ ਸਮਾਂ ਹੈ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਹੈ? ਕਿਉਂਕਿ ਕਾਫੀ ਵੱਡੀ ਭੀੜ ਹੋ ਜਾਂਦੀ ਹੈ ਉੱਥੇ ਉਸ ਵਕਤ, ਜਦੋਂ ਕਿ ਹਰ ਸਾਲ ਰਾਵਣ ਦਹਨ ਹੁੰਦਾ ਹੈ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜਾ ਕਿ ਉੱਥੇ ਪ੍ਰੋਗਰਾਮ ਇਹ ਚੱਲੂਗਾ?
ਵੈਸੇ ਤਾਂ ਜੀ ਦੁਸਹਿਰਾ ਉਤਸਵ ਦਾ ਸਾਰਾ ਦਿਨ ਦਾ ਹੀ ਕਾਰਜਕ੍ਰਮ ਹੁੰਦਾ, ਸ਼ੁਰੂ ਸਵੇਰ ਤੋਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਲਗਭਗ ਸਵੇਰੇ ਅੱਠ ਨੌ ਵਜੇ ਤੋਂ ਹੀ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰੰਤੂ ਜੋ ਸਮਾਂ ਦਰਸ਼ਕਾਂ ਲਈ ਹੈ, ਕਿਉਂਕਿ ਦੁਸਹਿਰੇ ਉਤਸਵ ਦੇ ਵਿੱਚ ਜੋ ਹੈ ਸਾਡੇ ਤਿੰਨ ਪੁਤਲੇ ਜੋ ਅਗਨ ਦਹਨ ਕੀਤੇ ਜਾਣਗੇ, ਇਸ ਤੋਂ ਇਲਾਵਾ ਰੰਗਾ ਰੰਗ ਕਾਰਜਕ੍ਰਮ, ਰੰਗੀਨ ਆਤਿਸ਼ਬਾਜ਼ੀ, ਤਰ੍ਹਾਂ ਤਰ੍ਹਾਂ ਦੇ ਬੈਂਡ, ਮਨਮੋਹਕ ਅਤੇ ਸੁੰਦਰ ਝਾਕੀਆਂ, ਪ੍ਰਭੂ ਸ਼੍ਰੀ ਰਾਮਚੰਦਰ ਤੇ ਰਾਵਣ ਦੇ ਯੁੱਧ ਦੀਆਂ ਝਲਕੀਆਂ ਜੋ ਨੇ ਦੇਖਣ ਯੋਗ ਹੋਣਗੀਆਂ। ਸਮਾਂ ਜੋ ਹੈ ਉਹ ਪੰਜ ਵਜੇ ਤੋਂ ਸੱਤ ਵਜੇ ਦਾ ਸਮਾਂ ਹੈ ਜੀ। ਮੈਂ ਦੇਖ ਰਹੇ ਸਾਰੇ ਸਰੋਤਿਆਂ ਨੂੰ, ਮੇਰੇ ਬਜ਼ੁਰਗਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਾਂਗਾ, ਆਪ ਆਪਣੇ ਬੱਚਿਆਂ ਨਾਲ, ਗੁਆਂਢੀਆਂ ਨਾਲ, ਰਿਸ਼ਤੇਦਾਰਾਂ ਨਾਲ ਆਓ ਅਤੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਸਮਾਂ ਜੋ ਹੈ ਉਹ ਹੈ ਪੰਜ ਵਜੇ ਤੋਂ ਸੱਤ ਵਜੇ ਤੱਕ।
ਦੁਸਹਿਰਾ ਗਰਾਊਂਡ ਨਜ਼ਦੀਕ ਸ਼੍ਰੀ ਖਾਟੂ ਸ਼ਾਮ ਮੰਦਿਰ, ਪੁੱਡਾ ਕਲੋਨੀ, ਪਾਤੜਾਂ ਵਿਖੇ ਜੋ ਹੈ ਦੁਸਹਿਰਾ ਉਤਸਵ ਆਲ ਇੰਡੀਆ ਹਿੰਦੂ ਸ਼ਿਵ ਸੈਨਾ ਵੱਲੋਂ ਮਨਾਇਆ ਜਾ ਰਿਹਾ ਹੈ।
ਕਾਫੀ ਤਿਆਰੀਆਂ ਕੀਤੀਆਂ ਗਈਆਂ ਦੁਸਹਿਰੇ ਦੀਆਂ, ਕਿਉਂਕਿ ਇਹਨਾਂ ਵੱਲੋਂ ਦੱਸਿਆ ਹੈ ਕਿ ਵੱਖ-ਵੱਖ ਪ੍ਰਕਾਰ ਦੀਆਂ ਝਾਕੀਆਂ ਵੀ ਹੋਣਗੀਆਂ ਔਰ ਜਿਹੜੇ ਕਿ ਇਸ ਵਾਰ ਅ, ਜਿਸ ਤਰ੍ਹਾਂ ਦੇ ਰਾਵਣ ਦੇ ਪੁਤਲੇ ਆ, ਉਹ ਮੂੰਹ ਦੇ ਵਿੱਚੋਂ ਅੱਗ ਨਿਕਲਦੀ ਹੈਗੀ ਉਹਦੇ ਉਹਨਾਂ ਨਾਲ, ਔਰ ਕੁਛ ਇਹ ਵੀ ਵੱਖਰਾ ਦੇਖਣ ਨੂੰ ਮਿਲੂਗਾ। ਹੁਣ ਦੇਖਣਾ ਹੋਵੇਗਾ ਕਿ ਜਿਹੜੇ ਲੋਕ ਆਉਣ, ਦਰਸ਼ਕ ਦੇਖਣ ਵਾਲੇ ਹੋਣਗੇ ਉੱਥੇ ਮੌਕੇ 'ਤੇ, ਕਿਸ ਤਰ੍ਹਾਂ ਦਾ ਉਹਨਾਂ ਦਾ ਅ, ਦੇਖਣ ਦਾ ਜਿਹੜਾ ਜਰੀਆ ਹੋਊਗਾ, ਨਜ਼ਰੀਆ ਹੋਊਗਾ ਔਰ ਕਿੰਨੀ ਕੁ ਭੀੜ ਹੋਊਗੀ, ਇਹ ਤਾਂ ਹੁਣ ਕੱਲ੍ਹ ਨੂੰ ਸ਼ਾਮ ਨੂੰ ਪੰਜ ਵਜੇ ਪਤਾ ਚੱਲੂਗਾ। ਅਸੀਂ ਇਸ ਵਕਤ ਜਿਹੜੇ ਕਿ ਸਚਿਨ ਆਜ਼ਾਦ ਅ, ਦੇ ਨਾਲ ਜਿਹੜੀ ਕਿ ਗੱਲਬਾਤ ਕੀਤੀ ਸੀਗੀ। ਨਿਊਜ਼ ਚੌਵੀ ਤੋਂ ਮੈਂ ਹਰਭਜਨ ਸਿੰਘ ਮਹਿਰੋਕ। ਅਸੀਂ ਤੁਹਾਨੂੰ ਹੋਰ ਵੀ ਕੱਲ੍ਹ ਦੀ ਪਲ ਪਲ ਦੀ ਜਿਹੜੀ ਮੌਕੇ ਦੀ ਅਪਡੇਟ ਦਿੰਦੇ ਰਹਾਂਗੇ। ਤੁਸੀਂ ਜੁੜੇ ਰਹੋ ਸਾਡੇ ਨਾਲ।